ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੱਛੇ ਜੇ ਮੈਂ ਇੱਕ ਵੀਡੀਓ ਸ਼ੇਅਰ ਕੀਤਾ ਸੀ, ਮੈਂ ਕਿਹਾ ਸੀ ਤੁਸੀਂ ਮੇਰੀ ਮਦਦ ਕਰ ਦਿਓ। ਮੈਂ ਹੱਥ ਜੋੜੇ ਸੀ, ਪਰ ਮੈਂ ਤੁਹਾਤੋਂ ਭੀਖ ਨਹੀਂ ਮੰਗੀ ਸੀ। ਮੈਂ ਚਾਹੁੰਦਾ ਸੀ ਕਿ ਤੁਸੀਂ ਮੈਨੂੰ ਸਪੋਰਟ ਕਰ ਦਿਓ। ਮੈਨੂੰ ਕੁਝ ਪੈਸਾ ਨਹੀਂ ਚਾਹੀਦਾ, ਮੈਂ ਪੈਸਾ ਨਹੀਂ ਮੰਗਦਾ। ਪਿੱਛੇ ਦੇਖ ਰਹੇ ਹੋ ਵੀਲ ਚੇਅਰ ਹੈਗੀ ਹੈ, ਟੁੱਟੀ ਹੈ, ਇਹ ਬਿਲਕੁਲ ਟੁੱਟ ਗਈ ਉਹ ਆ। ਤਾਂ ਮੈਂ ਤੁਹਾਤੋਂ ਕੁਝ ਨਹੀਂ ਮੰਗਦਾ, ਮੈਨੂੰ ਕੁਝ ਵੀ ਨਹੀਂ ਚਾਹੀਦਾ, ਬਸ ਤੁਸੀਂ ਸਪੋਰਟ ਕਰ ਦਿਓ। ਮੈਂ ਆਪਣੀ ਗੱਲ ਰੱਖਾਂਗਾ ਗੌਰਮੈਂਟ ਦੇ ਸਾਹਮਣੇ, Punjab ਦੇ ਲੋਕਾਂ ਦੇ ਸਾਹਮਣੇ। ਬਸ ਮੈਨੂੰ ਇੱਕ ਗੱਲ ਰੱਖਣ ਦਾ ਮੌਕਾ ਦੇ ਦਿਓ, ਫਿਰ ਮੈਂ ਕਦੀ ਵੀ ਤੁਹਾਡੇ ਸਾਹਮਣੇ ਨਹੀਂ ਆਊਂਗਾ। ਮੈਂ ਇੱਥੋਂ ਹਟ ਜਾਊਂਗਾ, ਯੂਟਿਊਬ ਤੋਂ ਹਟ ਜਾਊਂਗਾ, ਕਿਉਂਕਿ ਮੈਨੂੰ ਕੋਈ ਫਾਇਦਾ ਨਹੀਂ ਹੈਗਾ। ਮੈਂ ਸਿਰਫ ਆਪਣੀ ਗੱਲ ਰੱਖੂੰਗਾ, ਉਸ ਤੋਂ ਬਾਅਦ ਹਟ ਜਾਊਂਗਾ। ਮੈਂ ਕਦੀ ਵੀ ਵੀਡੀਓ ਨਹੀਂ ਅਪਲੋਡ ਕਰੂੰਗਾ। ਪਲੀਜ਼ ਤੁਸੀਂ ਮੇਰੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸੇਵਾ ਕਰਨ ਦਾ ਮੌਕਾ ਮਿਲਦਾ ਨਾ, ਤਾਂ ਉਠਾਓ ਉਸ ਦਾ ਫਾਇਦਾ, ਕਿਉਂਕਿ ਤੁਸੀਂ Handicap ਬੱਚਿਆਂ ਦੀ ਜ਼ਿੰਦਗੀ ਬਾਰੇ ਨਹੀਂ ਜਾਣਦੇ ਕਿੰਨੀ ਦੁਖੀ ਉਹਨਾਂ ਦੀ ਜ਼ਿੰਦਗੀ ਆ, ਪਰ ਤੁਸੀਂ ਉਹਨਾਂ ਦੀ ਗੱਲਾਂ ਨਹੀਂ ਸੁਣਦੇ ਅਤੇ Handicap ਦੀ ਗੱਲ ਸੁਣਦੇ ਨਹੀਂ ਤਾਂ ਉਹਨਾਂ ਦਾ ਭਲਾ ਕਿੱਥੋਂ ਹੋ ਜਾਏਗਾ। ਤਿੰਨ ਲੱਖ ਬੱਚੇ Handicap ਨੇ, ਤਾਂ ਉਹਨਾਂ ਦੀਆਂ ਮਾਵਾਂ ਬਾਰੇ ਤੁਸੀਂ ਕਦੀ ਨਹੀਂ ਸੋਚਦੇ। ਨੇਤਾ ਕਦੀ ਭਲਾ ਨਹੀਂ ਕਰਦੇ, ਕਮ ਸੇ ਕਮ ਤੁਸੀਂ ਤਾਂ ਸਮਝਦਾਰ ਬਣ ਜਾਓ। ਪਰ ਮੈਂ ਤੁਹਾਨੂੰ ਵੀ ਦੇਖ ਰਿਹਾ ਕਿ ਨੇਤਾ ਤਾਂ ਬੇਸ਼ਰਮ ਨੇ, ਆਮ ਜਨਤਾ ਉਸ ਤੋਂ ਵੀ ਵੱਡੀ ਬੇਸ਼ਰਮ ਨੇ, ਜਿਹੜੀ ਅੱਖਾਂ ਬੰਦ ਕਰ ਲੈਂਦੇ ਨੇ। ਜਿਸ ਤਰ੍ਹਾਂ ਅੰਨੇ ਲੋਕ ਹੁੰਦੇ ਨੇ, ਉਹ ਤਾਂ ਅੰਨੇ ਨੇ, ਪਰ ਜਨਤਾ ਵੀ ਕੀ ਅੰਨੀ ਹੈ? ਕਿ ਤੁਸੀਂ ਵੀ ਅੰਨਿਆਂ ਦੀ ਤਰ੍ਹਾਂ ਹੈਗੇ ਹੋ? ਥੋੜ੍ਹੀ ਤਾਂ ਮਦਦ ਕਰੋ ਯਾਰ ਪਲੀਜ਼, ਹੱਥ ਜੋੜਦਾ। ਧੰਨਵਾਦ।